ਸ਼ਕਲ ਸੂਰਤ ਇਨਸਾਨ ਦੀ ਪਹਿਲੀ ਮੁਲਾਕਾਤ ਹੈ, ਜਿਸ ਨਾਲ ਇਨਸਾਨ ਇੱਕ ਦੂਜੇ ਪ੍ਰਤੀ ਆਕਰਸ਼ਿਤ ਹੁੰਦਾ ਹੈ। ਦੂਸਰੀ ਤੇ ਅਸਲ ਮੁਲਾਕਾਤ ਤਾਂ ਅਲਫਾਜ਼ਾਂ ਦੀ ਹੁੰਦੀ ਹੈ, ਜਿਸ ਨਾਲ ਇਨਸਾਨ ਦਾ ਅੰਦਰੂਨੀ ਚਿਹਰਾ ਸਾਫ਼ ਨਜ਼ਰ ਆਉਂਦਾ ਹੈ। ਤੇ ਇਸੇ ਥੋਟ ਨੂੰ ਧਾਰਦੇ ਹੋਏ ਕਰਦੇ ਹਾਂ ਮਾਰਨਿੰਗ ਦੀ ਸਟਾਰਟ। ਅੱਜ ਸੀਗਾ ਵੀਰਵਾਰ ਦਾ ਦਿਨ ਤੇ ਕਰਦੇ ਹਾਂ ਪਰਮਾਤਮਾ ਦਾ ਸ਼ੁਕਰ ਕਿ ਇੱਕ ਵਾਰ ਤੋਂ ਫੇਰ ਆ ਗਏ ਹਾਂ ਤੁਹਾਡੇ ਸਾਹਮਣੇ। ਤੇ ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਚੜ੍ਹਦੀ ਕਲਾ 'ਚ ਹੋਵੋਗੇ, ਤੇ ਜੇ ਨਹੀਂ ਹੋ ਤਾਂ ਅੱਜ ਦਾ ਬਲੌਗ ਵੇਖ ਕੇ ਤਾਂ ਜ਼ਰੂਰ ਤੁਸੀਂ ਜੋ ਹੈ ਚੜ੍ਹਦੀ ਕਲਾ 'ਚ ਹੋ ਜਾਣਾ ਹੈ। ਤਾਂ ਕਰਦੇ ਹਾਂ ਬਲੌਗ ਦਾ ਸਟਾਰਟ।
ਮੰਮਾ, ਤੁਹਾਡਾ ਪਰੌਂਠਾ ਚਾਹ ਨਾਲ ਹੀ ਦੇ ਦੂੰ। ਚਾਹ ਨਾਲ ਖਾਵਾਂਗੇ ਆਲੂ ਦਾ ਪਰਾਂਠਾ।
ਇੱਕ ਬੱਚਾ ਸਿਖਰ ਦੁਪਹਿਰੇ ਨੰਗੇ ਪੈਰੀਂ ਫੁੱਲ ਵੇਚ ਰਿਹਾ ਸੀ। ਲੋਕ ਤੋਲ-ਮੋਲ ਕਰ ਰਹੇ ਸੀ। ਇੱਕ ਸੱਜਣ ਨੇ ਜਦ ਉਸਦੇ ਪੈਰ ਦੇਖੇ ਤਾਂ ਬਹੁਤ ਦੁਖੀ ਹੋਇਆ।
ਸ਼ਮੂ, ਚਾਕੂ ਦੇ ਕੇ ਜਾਈਂ ਪੁੱਤ।
ਉਹ ਭੱਜ ਕੇ ਨਜ਼ਦੀਕੀ ਦੁਕਾਨ 'ਤੇ ਜੋੜੀ ਬੂਟਾਂ ਦੀ ਲੈ ਆਇਆ ਤੇ ਕਹਿਣ ਲੱਗਾ, ਲੈ ਪੁੱਤਰ, ਬੂਟ ਪਾ ਲੈ। ਮੁੰਡੇ ਨੇ ਫਟਾਫਟ ਬੂਟ ਪਾਏ, ਬੜਾ ਖੁਸ਼ ਹੋਇਆ ਤੇ ਬੰਦੇ ਦਾ ਹੱਥ ਫੜ ਕੇ ਪੁੱਛਣ ਲੱਗਾ, ਤੁਸੀਂ ਰੱਬ ਹੋ? ਬੰਦਾ ਘਬਰਾ ਕੇ ਕੰਨਾਂ ਨੂੰ ਹੱਥ ਲਾਉਂਦਾ ਬੋਲਿਆ, ਨਹੀਂ ਨਹੀਂ ਬੇਟਾ। ਮੁੰਡਾ, ਫਿਰ ਤੁਸੀਂ ਰੱਬ ਦੇ ਦੋਸਤ ਹੋ, ਕਿਉਂਕਿ ਮੈਂ ਕੱਲ੍ਹ ਰਾਤ ਹੀ ਅਰਦਾਸ ਕੀਤੀ ਸੀ ਕਿ ਬਾਬਾ ਜੀ, ਪੈਰ ਬਹੁਤ ਸੜਦੇ ਹਨ, ਬੂਟ ਲੈ ਦਿਓ। ਉਸ ਬੰਦੇ ਦੀਆਂ ਅੱਖਾਂ 'ਚ ਪਾਣੀ ਭਰ ਆਇਆ ਤੇ ਮੁਸਕਰਾਉਂਦਾ ਹੋਇਆ ਪਾਸੇ ਨੂੰ ਚੱਲਿਆ ਗਿਆ। ਅੱਜ ਉਹ ਜਾਣ ਗਿਆ ਸੀ ਕਿ ਰੱਬ ਦਾ ਦੋਸਤ ਬਣਨਾ ਜ਼ਿਆਦਾ ਔਖਾ ਨਹੀਂ। ਤੇ ਕੀ ਅਸੀਂ ਰੱਬ ਦੇ ਦੋਸਤ ਬਣਨਾ ਚਾਹੁੰਦੇ ਹਾਂ? ਜੇ ਹਾਂ, ਤਾਂ ਕੋਸ਼ਿਸ਼ ਕਰਦੇ ਰਹੀਏ।
ਕਿਵੇਂ ਹੋ ਭੈਣ ਜੀ? ਗੁੱਡ। ਪਾਣੀ ਪੀ ਲਿਆ? ਹਾਂਜੀ। ਮੁਰਗੇ ਸਾਹਿਬ ਜੀ, ਕੀ ਗੱਲ ਹੈ? Any problem? ਚਲੋ ਚਲੋ, ਉਤਰੋ ਥੱਲੇ, ਗੋ ਬੈਕ, ਚੱਲ।
ਲੋ ਜੀ, ਅੱਜ ਕਰ ਲਈ ਆਪਾਂ ਟਰੈਕਟਰ ਦੀ ਸਵਾਰੀ ਫਸਟ ਟਾਈਮ। ਸਿੱਧਾ ਰੱਖੋ, ਸਿੱਧਾ। Hello guys.
Hello, ਆ ਗਈ ਸ਼ੰਭੂ।
ਤੇ ਅਸੀਂ ਜੋ ਹੈ ਕਰਦੇ ਹਾਂ ਘਪਲਾ। ਘਪਲਾ ਕੀ ਕਰਦੇ ਹਾਂ? ਅਸੀਂ ਇੱਕ ਬੱਠਲ ਬਣਾਉਂਦੇ ਹਾਂ ਜੀ ਹਰੇ ਪੱਠਿਆਂ ਦਾ ਤੇ ਦੋ ਮੱਗੇ ਪਾ ਦਿੰਨੇ ਹਾਂ ਜੀ ਫੀਡ। ਫੀਡ ਅਸੀਂ ਲਿਆਉਂਦੇ ਹਾਂ ਬੈਸਟ ਐਂਡ ਬੈਸਟ, ਬਟ ਸਾਡੀ ਗਾਂ ਕਰਦੀ ਹੈ ਇਗਨੋਰ। ਲੋ ਜੀ, ਵੀ ਆਰ ਪ੍ਰਮੋਟਿੰਗ Punjabi ਪਸ਼ੂ ਧਨ। ਮੈਨੂੰ ਲੱਗਦਾ ਹੈ ਜੇ ਮੇਰੀ ਵੀਡੀਓ ਜਦੋਂ ਵਾਇਰਲ ਹੋਣੀ ਹੈ ਤਾਂ ਪੱਠੇ ਪਾਉਂਦੀ ਦੀ ਵਾਇਰਲ ਹੋਣੀ ਹੈ, ਕਿਉਂਕਿ ਅਸੀਂ ਪੱਠੇ ਪਾਣੇ ਨਹੀਂ ਭੁੱਲਦੇ। ਅਸੀਂ ਸਾਰੀ ਵੀਡੀਓ 'ਚ
ਹਰ ਇੱਕ ਵੀਡੀਓ 'ਚ ਪੱਠੇ ਪਾ ਕੇ ਵਿਖਾਉਣੇ ਆਪਾਂ।
ਅਸੀਂ ਪੱਠੇ ਪਾ ਪਾ ਕੇ ਪਾ ਪਾ ਕੇ
ਤੁਹਾਨੂੰ ਵੀ ਪੱਠੇ ਸਿਖਾ ਲਾਂਗੇ ਪਾਉਣਾ।
ਪੱਠੇ ਪਾਣੇ ਸਿਖਾ ਦਾਂਗੇ ਸਾਰੀ ਦੁਨੀਆ ਨੂੰ। ਸਹੀ ਗੱਲ ਹੈ ਸ਼ੰਭੂ ਜੀ। ਲੋ ਜੀ,
ਮੰਮਾ, ਤੁਸੀਂ ਮੈਨੂੰ ਅੱਜ ਪੁੱਛਿਆ ਨਹੀਂ, ਤੂੰ ਪੜ੍ਹਦੀ ਨਹੀਂ ਪਈ।
ਹਾਂ,
ਕਿਉਂ ਨੀ ਪੁੱਛਿਆ?
ਕਿਉਂ ਨਹੀਂ ਪੜਦੀ ਪਈ?
ਤੁਹਾਨੂੰ ਪਤਾ ਨਹੀਂ?
ਵਾਏ, ਛੁੱਟੀ ਹੈ ਕੱਲ?
ਨਾ ਨਾ,
ਹਾਂ,
ਸਿਕਿਉਰਿਟੀ ਦਾ ਪੇਪਰ।
ਸਿਕਿਉਰਿਟੀ ਦਾ ਪੇਪਰ ਹੈ ਤਾਂ ਮਤਲਬ ਵਿਹਲੇ ਫਿਰੋ।
ਉਹ ਤਾਂ ਮੈਂ ਦੋ ਘੰਟੇ ਚ ਪੜ੍ਹ ਲੈਣਾ ਸਾਰਾ।
ਅੱਛਾ ਜੀ,
ਹੋਰ
ਹੋਰ ਉਹ ਮਹਾਪੁਰਸ਼ ਜੀ ਦਾ ਕਿਹੜਾ ਪੇਪਰ ਹੈ?
ਤੁਹਾਨੂੰ ਦੱਸਿਆ ਤਾਂ ਹੈ, ਵੈਸੇ ਦਾ ਫਿਰ ਵੀ ਨੀ ਪੜ੍ਹਦਾ।
ਖਾ ਲਓ ਜੀ, ਖਾ ਲਓ, ਕਿਉਂਕਿ ਸਾਡੀ ਕਾਓ ਹੈ, ਇਹਨੇ ਸਾਨੂੰ ਵਾਇਰਲ ਕਰ ਦੇਣਾ ਹੈ। ਮੈਨੂੰ ਲੱਗਦਾ ਹੈ ਅਸੀਂ ਪੱਠੇ ਪਾ ਪਾ ਕੇ ਵਾਇਰਲ ਹੋ ਜਾਣਾ ਹੈ। ਸਾਡੇ ਵਿਊ ਆਉਣ ਚਾਹੇ ਨਾ ਹੋਣ, ਪਰ ਅਸੀਂ ਪੱਠੇ ਪਾਣੇ ਵਿਖਾਵਾਂਗੇ। ਕਹਿ ਰਹੀ ਹੈ ਹੁਣ ਚੱਲੋ।
ਤਰ ਤਰਦੇ ਬਣੋ, ਮੈਨੂੰ ਆਦਾ ਖਾਣਾ ਖਾਣ ਦਿਓ।
ਓਕੇ ਬੇਬੀ, ਖਾ ਪੱਠੇ। ਇਹ ਡਿਸਟਰਬ ਨਾ ਕਰੋ, ਇਹ ਕਹਿ ਰਹੀ ਹੈ। ਚੰਗਾ ਜੀ।
ਲੋ ਜੀ, ਅੱਜ ਜੋ ਹੈ ਪਾਉਣ ਲੱਗੇ ਹਾਂ ਪੱਠਿਆਂ 'ਚ ਦਵਾਈ। ਜੇ ਕੋਈ ਜਾਣਦਾ ਹੈ ਤਾਂ ਜ਼ਰੂਰ ਦੱਸਿਓ। ਇਹ ਹੈ ਟੈਗ ਬੰਪਰ ਗੋਲਡ। ਕੀ ਚੀਜ਼ ਹੈ ਜੀ ਇਹ?
ਪੱਠਿਆਂ 'ਚ ਪਾਉਣ ਵਾਲੀ ਦਵਾਈ।
ਕਰ ਕਰ ਨਾ ਬੰਦਾ ਕੰਮ ਠੀਕ ਹੈ।
ਸਾਨੂੰ
ਹਾਂ, ਤੇ ਜੇ ਆਹ ਕੱਲਾ ਰੂਲਾ ਛੱਡੇਗਾ ਫਿਰ ਇਹ ਹੌਲੀ ਹੌਲੀ।
ਕੱਲਾ ਰੂਲਾ ਛੱਡ ਲੋ, ਮੈਂ ਛੱਡਤਾ।
ਲੋ ਜੀ, ਆਪਾਂ ਘੋਟੀਏ ਸਾਗ। ਜੰਮੂ ਮੰਮੀ ਜੀ
ਘੋਟ
ਦੇਖੋ, ਬਣ ਗਿਆ ਘੋਟਣ ਜੋਗਾ।
ਬਣਿਆ ਪਿਆ ਸਾਗ ਤੇ ਤੇਰਾ ਰਿੱਝਿਆ ਪਿਆ।
ਇਸ ਨਾਲ ਦੀ
ਤੇ ਉਹਨਾਂ ਦਾ ਕੀ ਪਤਾ ਬੀ ਐਸ ਐਨ ਐਲ ਦੀ ਰੇਂਜ ਜ਼ਿਆਦਾ ਹੋਵੇ ਉੱਥੇ।
ਲੱਗਦਾ ਹੀ ਨਹੀਂ ਮਣੀ ਨੂੰ। ਮੈਂ ਅੱਗੇ ਪੰਜ ਛੇ ਵਾਰੀ ਜਦੋਂ ਮੇਰੇ ਫੋਨ 'ਚ ਦੂਜੂ ਪੈਸੇ ਸੀ ਲਾਉਂਦੀ ਸੀ, ਉਹ ਬੀ ਐਸ ਐਨ ਐਲ ਦੀ ਐਂ ਹੁੰਦੀ ਆ ਉੱਤੇ।
ਨਹੀਂ ਨਹੀਂ,
ਸ਼ੰਭੂ, ਤੂੰ ਦੇਖ, ਠੀਕ ਬਣਦੀ ਹੈ।
ਬਾਈ ਇੰਨੀਆਂ ਹੀ ਲੱਕੜਾਂ ਲਾਉਣੀਆਂ
ਇੰਨੀਆਂ।
ਕਿਉਂਕਿ ਕੱਲੀ ਰੋਟੀ ਆਵੇ।
ਸਾਗ ਤੇ ਮੱਕੀ ਦੀ ਰੋਟੀ ਤਿਆਰ।
ਅੰਦਰ ਨਹੀਂ ਜਾਣ ਦੇਣਾ ਇਹਨੇ ਫੋਨ ਚਲਾਉਣਾ।
ਚੰਗਾ ਜੀ, ਕਰਦੇ ਹਾਂ ਵੀਡੀਓ the and. ਜੇ ਕਿਸੇ ਵੀ ਐਂਗਲ ਤੋਂ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ।